ਮੈਂਬਰ ਨੇ, ਜਿਵੇਂ ਸਰਪੰਚ ਸਾਹਿਬ ਚਾਰ ਆ ਗਏ, ਇਹ ਹੁਣ ਡਾਂਗ ਤਾਂ ਕਿਸੇ ਦੇ ਮਾਰ ਨਹੀਂ ਸਕਦੇ, ਪਹਿਲਾਂ ਵਿਰੋਧ ਜਤਾ ਸਕਦੇ ਆ, ਜੋ ਕਿ ਆਪਣਾ ਸੰਵਿਧਾਨ ਦੇ ਵਿੱਚ ਆਪਾਂ ਵਿਰੋਧ ਕਰ ਸਕਦੇ ਆ। ਉਹਨਾਂ ਕਿਤੇ ਫਲੈਕਸ ਬੋਰਡ ਬਣਾ ਕੇ ਲਾਤਾ ਵੀ ਸਾਡੇ ਲਾਭ ਸਿੰਘ ਉਗੋਕੇ ਨੋ ਐਂਟਰੀ ਆ। ਕੁਛ ਚੰਗਾ ਨਹੀਂ ਕਿਹਾ, ਮਾੜਾ ਨਹੀਂ ਕਿਹਾ, ਬੈਨਰ ਲਾਤਾ ਉਹਦਾ, ਜਿਹੜਾ ਅੱਗ 'ਚ ਅੱਗ ਬਬੂਲਾ ਅੰਦਰੋਂ ਮਨ ਸੀ, ਉਹਨੂੰ ਸ਼ਾਂਤ ਕਰਨ ਵਾਸਤੇ। ਉਹਨਾਂ ਨੂੰ ਚੱਕ ਕੇ ਉੱਥੋਂ ਦੇ ਬੰਦੇ ਨੇ, ਜਿਹੜਾ ਝਾੜੂ ਦਾ ਵਰਕਰ ਸੀ, ਉਹਨੇ ਚੱਕ ਕੇ ਐਸਐਚਓ ਸਾਹਿਬ ਨੂੰ ਕਿਹਾ, ਐਸਐਚਓ ਸਾਹਿਬ ਨੇ ਡਿਪਟੀ ਸਾਹਿਬ ਨੂੰ ਕਿਹਾ। ਉਹ ਬੰਦੇ ਚਾਰ ਪੰਜ, ਇੱਕ ਸਰਪੰਚ, ਚਾਰ ਪੰਜ ਉਹ ਅੰਦਰ ਬਹਾ ਲਏ। ਇਹਨਾਂ ਦੇ ਵਿੱਚ ਨਾ ਕੋਈ ਉਹ ਜਿਹੜੀ ਗੱਲ ਆਪਾਂ ਕਰਦੇ ਆ ਪਹਿਲਾਂ ਵੀ ਉਹ ਸੀ ਝਾੜੂ ਪਾਰਟੀ ਦੇ ਹੀ ਬੰਦੇ, ਚਲੋ ਉਹਨਾਂ ਨੂੰ ਬਣਨਾ ਵੀ ਚਾਹੀਦਾ ਝਾੜੂ ਵਾਲੇ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਤੋਂ ਹੀ ਆਪਾਂ ਗੱਫੇ ਲੈ ਸਕਦੇ ਹਾਂ, ਉਹਨਾਂ ਨੂੰ ਨਾਲ ਵੀ ਰਹਿਣਾ ਚਾਹੀਦਾ। ਚਲੋ ਇਹ ਗੱਲ ਤੇ ਆਪਾਂ ਗਲਤ ਨਹੀਂ ਕਹਿੰਦੇ, ਪਰ ਉਹਨੂੰ ਥਾਣੇ ਬਹਾਇਆ। ਥਾਣੇ ਬਹਾ ਕੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਧਰਨਾ ਲਾਉਣ, ਜਿਵੇਂ ਹੁਣ ਤਾਂ ਲਾ ਕੇ ਉਹਦੇ ਧਰਨਾ ਲਾਉਣ ਦੀ ਕੋਸ਼ਿਸ਼ ਚੱਲੀ ਤੇ ਪਰ ਉੱਥੇ ਕੋਈ ਸੁਣਵਾਈ ਨਹੀਂ ਹੋਈ ਲਾਭ ਸਿੰਘ ਉਗੋਕੇ ਦੀ, ਉਗੋਕੇ ਨੇ ਕਰੀ। ਤੇ ਦੂਜੀ ਮੈਂ ਉਲਾਂਭਾ ਦਿੰਦਾ ਭਦੌੜ ਦੇ ਜਿਹੜੇ ਵਰਕਰ ਆ ਆਮ ਆਦਮੀ ਪਾਰਟੀ ਦੇ, ਅਸੀਂ ਆਪਦੀ ਪਾਰਟੀ 'ਚ ਕੰਮ ਕਰਦੇ ਆ, ਤੁਸੀਂ ਆਪਦੀ 'ਚ ਕਰੋ। ਸਾਰੇ ਪਾਰਟੀਆਂ, ਮੈਂ ਨਾਂ ਨਹੀਂ ਕਹਿੰਦਾ, ਸਾਰੇ ਆਪੋ ਆਪਦੀ ਪਾਰਟੀ 'ਚ ਕੰਮ ਕਰਨਾ ਚਾਹੀਦਾ। ਪਰ ਇੱਕ ਬੇਨਤੀ ਹੈ ਯਾਰ ਵੀ ਤੁਸੀਂ ਆਪਦੇ ਐਮਐਲਏ ਨੂੰ ਕਮ ਸੇ ਕਮ ਕਹਿ ਤਾਂ ਸਕਦੇ ਹੋ। ਅਸੀਂ ਆਪਦੀ ਜ਼ਰੂਰਤ ਰੱਖਦੇ ਸੀਗੇ, ਇਹ ਗੱਲ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਦਾ ਵੀ ਇਹ ਸਾਡਾ ਐਮਐਲਏ ਹੈ ਤੇ ਅਸੀਂ ਉਹਦੇ ਖਿਲਾਫ ਹੀ ਧਰਨਾ ਦੇ ਦਰਬਾਰਾ ਸਿੰਘ ਗੁਰੂ ਸਾਹਿਬ ਦੇ ਨਾਲੇ ਸਾਡੀ ਇੱਕ ਗੱਲ ਨਹੀਂ ਸੀ ਮੋੜਦਾ ਹੁੰਦਾ। ਹਸਪਤਾਲ ਦੇ ਮੁੱਦੇ ਤੇ ਜਦੋਂ ਫੱਕਰ ਕਾ ਮਰਿਆ ਤੇ ਧਰਨਾ ਲੱਗਿਆ, ਠੀਕ ਹੈ, ਮੌਜੂਦਾ ਅਕਾਲੀ ਦਲ ਦੀ ਸਰਕਾਰ ਸੀ, ਗੁਰੂ ਸਾਹਿਬ ਹਲਕਾ ਇੰਚਾਰਜ ਸੀ, ਸਾਰੇ ਉਹਨਾਂ ਨੂੰ ਸਾਰੇ ਪਾਰਟੀਆਂ ਦੇ ਬੰਦੇ ਸਤਿਕਾਰ ਕਰਦੇ ਉਹਨਾਂ ਦਾ। ਪਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਿਹੜੇ ਹਸਪਤਾਲ ਆ, ਧਨੌਲਾ ਆ ਗਿਆ, ਤਪਾ ਆ ਗਿਆ, ਉਹ ਲਿਸਟ ਸਾਡਾ ਨਾ ਪਾ ਦਿਓ। ਮੌਜੂਦਾ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਵਰਕਰ ਸੀ, ਤੁਸੀਂ ਇਮਾਨਦਾਰੀ ਨਾਲ ਕਹਿੰਦੇ ਧਰਨਾ ਲਾਇਆ ਸੀ ਇੱਥੇ, ਠੀਕ ਆ, ਪਿੰਡ ਨਾਲ ਖੜੇ। ਸੋ ਮੇਰੀ ਬੇਨਤੀ ਆ ਵਰਕਰਾਂ ਨੂੰ ਵੀ ਵਰਕ ਕਰੋ, ਤੁਸੀਂ ਸ਼੍ਰੋਮਣੀ ਆਪਣਾ ਇਹ ਝਾੜੂ ਪਾਰਟੀ ਦੇ ਵਰਕਰ ਹੋ, ਵਰਕ ਕਰੋ। ਤੇ ਭਰਾਵੋ 2027 ਦੇ ਵਿੱਚ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਜਾਓਗੇ ਤੁਸੀਂ? ਜਿਹੜੇ ਬੰਦੇ ਰੁੱਸੇ ਵੇ ਵੀ ਆ, ਉਹ ਰੁੱਸਣ ਨਾ, ਉਹ ਆਪਦੇ ਐਮਐਲਏ ਨੂੰ ਕਹਿਣ ਵੀ ਸਾਡਾ ਆਹ ਮਸਲਾ ਹੱਲ ਕਰੋ। ਹੁਣ ਜਿਹੜਾ ਭਦੌੜ ਵਾਲਾ ਮਸਲਾ ਜਿਹਦੇ ਖਾਤਰ ਆਪਾਂ ਬੈਠੇ ਆ ਇੱਥੇ, ਕੀ ਗੱਲ ਬਈ, ਪਹਿਲਾ ਨੰਬਰ ਤਾਂ ਜਿਹਦੇ ਕੋਲੇ ਜਾਇਦਾਦ, ਜ਼ਮੀਨ ਜਾਇਦਾਦ ਹੈ, ਉਹਦੇ ਵਿੱਚ ਦੀ ਸੜਕ ਲੰਘੂਗੀ, ਉਹਦੇ ਵਿੱਚ ਦੀ ਹਸਪਤਾਲ ਵੀ ਬਣੂਗਾ, ਸਾਂਝੇ ਕੰਮ ਹੋਣਗੇ। ਜਿਹੜੇ ਮਾਤਰਾ ਕੋਲੇ ਪੈਲੀ ਹੈ ਨਹੀਂ, ਉਹਦੇ ਵਿੱਚ ਕੀ ਕਰੂਗਾ ਬੰਦਾ? ਸੋ ਬੇਨਤੀ ਹੈ ਵੀ ਜਿਹੜੇ ਤਾਂ ਭਰਾਵਾਂ ਨੇ ਮੈਨੂੰ ਜਾਣਦੇ ਵੀ ਆ, ਪਿੰਡ ਦੇ ਆ, ਕਿਉਂਕਿ ਜਿਨ੍ਹਾਂ ਨੇ 20-20 ਸਾਲ, 30-30 ਸਾਲ ਪੈਲੀਆਂ ਪੰਜ ਕਰਮਾਂ ਰਾਹ ਉਹ ਤੇ ਇੱਕ ਕਰਮ 'ਚ ਕੱਸੀ ਬਣੀ ਹੋਈ ਹੈ, ਚਾਰ ਚਾਰ ਕਰਮਾਂ ਜਿਹਦਾ 10-10 ਕਿੱਲੇ, 5-5 ਕਿੱਲੇ ਲੱਗੇ ਹੋਏ ਆ, ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ, ਰਾਏ ਕਰਦਾ ਵੀ ਉਹ ਤੁਸੀਂ ਇੰਨਾ ਚਿਰ ਵਾਹਲੀ ਕਰ ਲਈ ਭਰਾਵੋ, ਹੁਣ ਛੱਡ ਦਿਓ ਯਾਰ।
ਛੱਡਣ 'ਚ ਤੁਹਾਨੂੰ ਕੀ ਫਾਇਦਾ ਗਾ ਵੀ ਜਿੱਥੇ ਵੀ ਜਿਵੇਂ ਪਹਿਲਾਂ ਬਰੀੜ ਵਾਲਾ ਰਾਹ ਸੀ ਗੋਬਿੰਦਵਾੜੀ ਵਾਲਾ, ਉੱਥੇ ਜ਼ਮੀਨਾਂ ਦੇ ਮੁੱਲ ਨਹੀਂ ਸੀਗੇ। ਜੇ ਤੁਹਾਡੀਆਂ ਇਹ ਵਿੱਚ ਦੀ ਸੜਕਾਂ ਬਣਨੀਆਂ, ਤੁਹਾਡੀ ਜਗ੍ਹਾ ਦੇ ਕੀਮਤਾਂ ਲੱਖਾਂ ਬਣਨਗੀਆਂ, ਤੁਸੀਂ ਰਾਜੇ ਬਣੋਗੇ। ਤੇ ਨਾਲੇ ਤੁਸੀਂ ਜਿਹੜਾ ਕਲੰਕ ਲੱਗ ਰਿਹਾ ਆਪਣੇ ਮੱਥੇ ਤੇ ਵੀ ਉਹ ਬੰਦੇ ਰੋਕਣ ਵਾਲੇ ਆ, ਚਾਹੇ ਵੀ ਨਾਂ ਨਹੀਂ ਲੈਂਦਾ, ਪਰ ਪਤਾ ਸਾਰੇ ਪਿੰਡ ਨੂੰ ਭਲੀ ਭਾਂਤ। ਮੈਂ ਓਕੇ ਸਾਹਿਬ ਨੂੰ ਬੇਨਤੀ ਕਰਦਾ ਵੀ ਭਾਈ ਜਿਹੜੇ ਬੰਦੇ ਸਹੀ ਆ ਉਹਨਾਂ ਸਾਥ ਦੇ, ਆਪਦੇ ਵਰਕਰਾਂ ਤੋਂ ਪਤਾ ਕਰ। ਦੂਜੀ ਬੇਨਤੀ ਵੀ ਭਰਾਵਾ ਇੰਨੀ ਅੱਖਾਂ ਨਾ ਮੀਚ, ਠੀਕ ਆ ਤੂੰ ਬਣ ਗਿਆ MLA ਬਣ ਗਿਆ, ਤੂੰ ਚੰਨੀ ਵੀ ਹਰਾਤਾ, ਤੂੰ ਅਕਾਲੀ ਵੀ ਹਰਾਤੇ, ਕਾਂਗਰਸੀ ਵੀ ਹਰਾਤੇ, ਉਹ ਪਤੰਦਰਾ ਇੰਨੀ ਇੱਜ਼ਤ ਰੱਖਦੇ। ਇੱਥੇ ਚਾਲਾ ਬਹੁਤ ਵੱਡਾ, ਲੋਕਾਂ ਦੇ ਲੱਤਾਂ ਬਾਹਾਂ ਟੁੱਟਦੀਆਂ। ਅਸੀਂ ਆਪ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਕਿਣਕੀ ਕੇਰੀ ਪਾਤੀ, ਕੇਰੀ ਪਾ ਕੇ ਕੰਮ ਚਲਾ ਲਿਆ। ਤੁਸੀਂ ਜਾ ਕੇ ਦੇਖੋ ਉੱਥੇ, ਮੈਂ ਕਹਿੰਦਾ ਜਿਹੜੇ ਝਾੜੂ ਪਾਰਟੀ ਦੇ ਵਰਕਰ ਆ ਜਾਂ ਲੀਡਰ ਹੈ, MLA ਦੇ ਧਿਆਨ 'ਚ ਨਹੀਂ ਲਿਆਉਂਦੇ ਕਿ ਜਾਂ ਤੁਹਾਡੀ ਸੁਣਦਾ ਨਹੀਂ। ਭਰਾਵੋ ਤੁਸੀਂ ਧਿਆਨ 'ਚ ਲਿਆਓ। ਸਾਨੂੰ ਤਾਂ ਜੇ ਅਸੀਂ ਬੋਲਾਂਗੇ ਵੱਧ ਘੱਟ ਸਾਨੂੰ ਕਹਿਣਗੇ ਵਿਰੋਧੀ ਆ। ਤਾਂ ਵੇਲੇ ਗੁਰੂ ਸਾਹਿਬ ਦੇ ਉਲਟ ਚੱਲੇ ਸੀ ਵੀ ਸੱਚ ਨੂੰ ਸੱਚ ਕਿਹਾ ਸੀ। ਤੁਸੀਂ ਆ ਜਾਓ ਇੱਥੇ ਜਾਂ ਨਿੱਤਰੋ ਮੈਦਾਨ 'ਚ, ਜਾਗਦੀ ਜ਼ਮੀਰ ਵਾਲਿਓ ਭਰਾਵੋ, ਸਾਡੇ ਨਾਲ ਖੜੋ, ਭਰਾਵਾਂ ਨਾਲ ਖੜੋ। ਦੂਜੀ ਗੱਲ, ਇਹਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲੀ ਹੈ ਵੀ ਇਹਦੇ ਵਿੱਚ ਕਾਂਗਰਸੀ ਭਰਾ ਵੀ ਬੈਠੇ ਆ ਤੇ ਅਕਾਲੀ ਦਲ ਵਾਲੇ ਬੈਠੇ ਆ ਤੇ ਇਹਦੇ ਵਿੱਚ ਝਾੜੂ ਵਾਲੇ ਵੀ ਬੈਠੇ ਆ। ਸੋ ਬੇਨਤੀ ਹੈ ਇਹਨੂੰ ਮੁੱਦਾ ਨਾ ਬਣਾਓ ਪਾਰਟੀ ਬਾਜੀ ਵਾਲਾ। SHO ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਪਹਿਲਾਂ ਵੀ ਮਸਲੇ ਬਹੁਤ ਸੁਲਝਾਏ ਆ, ਭਦੌੜ ਦੇ ਪੜ੍ਹੇ ਲਿਖੇ ਬੰਦੇ ਹੋ, ਨੌਜਵਾਨ ਆਗੂ ਹੋ, ਅਫਸਰ ਹੋ, ਵੀ ਇਹ ਜਿਹੜੇ ਦੁੱਖ ਦੀ ਗੱਲ ਆ ਵੀ ਜਿਹੜੇ ਸਾਡੇ ਮੇਨ ਬੰਦੇ ਉੱਥੇ ਗਏ ਸੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਜੇ ਕੋਈ ਗੱਲਬਾਤ ਆ ਸੁਣਵਾਈ ਕਰੋ, ਬਾਈ ਕੇ ਉਹਨਾਂ ਨਾਲ ਗੱਲਬਾਤ ਕਰੋ। ਸਿਰੇ ਤਾਂ ਇਹ ਲੱਗ ਹੀ ਜਾਣਾ, ਸਿਰੇ ਲੱਗ ਜਾਣੀ ਆ ਗੱਲ, ਪਰ ਫਿੱਟ ਲਾਉਣ ਵਾਲੀ ਗੱਲ ਆ ਉਹ ਨਾ ਲਈਏ ਭਰਾਵੋ। ਤੇ ਸੋ ਮੇਰੀ ਇੰਨੀ ਬੇਨਤੀ ਹੈ, ਜੇ ਕਿਸੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਸੋ ਮੇਰੀ ਬੇਨਤੀ ਹੈ ਪਾਰਟੀ ਵਰਕਰਾਂ ਨੂੰ, ਝਾੜੂ ਵਾਲਿਆਂ ਨੂੰ ਵੀ ਇਕੱਲਾ ਜਿੰਦਾਬਾਦ ਜਿੰਦਾਬਾਦ ਨਾ ਕਰੋ। ਭਦੌੜ ਦੇ ਹਾਲਾਤ ਦੇਖੋ, ਆਹ ਸੜਕ ਦਾ ਹਾਲਾਤ ਦੇਖੋ ਕੀ ਹੈ, ਉਹਦੇ ਹਾਲਾਤ ਦੇਖੋ ਕੀ ਹੈ। ਕਾਂਗਰਸ ਵੇਲੇ ਤੱਕ ਕਹਿੰਦੇ ਚੰਨੀ ਸਾਹਿਬ ਨੇ ਵੀ ਅਸੀਂ ਪੈਚ ਵਰਕ ਕੀਤਾ। ਉਹ ਪਤੰਦਰੋ ਤੁਸੀਂ ਪੈਚ ਵਰਕ ਕਹਿਣ ਯੋਗ ਤਾਂ ਨਹੀਂ ਜੋ ਵੀ ਅਸੀਂ ਪੈਚ ਵਰਕ ਕੀਤਾ। ਉਹ ਪੈਚ ਵਰਕ ਕਰਦੇ ਹੋ ਯਾਰ, ਐ ਨਾ ਕਰੋ। ਅਸੀਂ ਮੀਟਿੰਗ ਵੀ ਕਰੀ ਸੀ ਵੀ ਅਸੀਂ ਪਾਰਟੀ ਵਾਲੀ ਗੱਲ ਛੱਡ ਕੇ ਲਾਭ ਸਿੰਘ ਉਗੋਕੇ ਦੇ ਪੈਰੀਂ ਹੱਥ ਲਾਉਣ ਨੂੰ ਵੀ ਤਿਆਰ ਆ ਵੀ ਲੋਕਾਂ ਦੀਆਂ ਗੱਡੀਆਂ, ਐਂਬੂਲੈਂਸਾਂ ਤੇ ਮੋਟਰਸਾਈਕਲ ਟੁੱਟਦੇ ਆ ਭਰਾਵਾ। ਇਹ ਵਾਰ-ਵਾਰ ਜ਼ਿੰਦਗੀ 'ਚ ਮੌਕਾ ਨਹੀਂ ਮਿਲਣਾ ਤੈਨੂੰ ਬਥੇਰੇ। ਜਿਵੇਂ ਬਾਈ ਜੀ ਨੇ ਕਹੀ ਆ ਨਾ ਗੱਲ, ਖਾਲਸਾ ਜੀ ਨੇ, ਵੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਨਹੀਂ ਸੀ ਮਾੜੀ, ਗਲਤੀਆਂ ਹੋ ਗਈਆਂ ਬਰਗਾੜੀ ਵਾਲੀਆਂ। ਇਹਦੇ ਵਿੱਚ ਕੋਈ ਦੋ ਕਦਮੀ ਗੱਲ ਨਹੀਂ ਹੈ, ਬਿਲਕੁਲ ਬੇੜਾ ਨਾਸ ਸਤਿਆਨਾਸ਼ ਪਾਰਟੀ ਦਾ ਉੱਥੇ ਹੋਇਆ। ਮੈਂ ਪਾਰਟੀ ਵਰਕਰ ਆ, ਮੈਂ ਗੱਲ ਕਹਿਣ ਲੱਗਾ ਜਗਦਾ ਨਹੀਂ। ਉਹ ਵੀ ਆ ਕੇ ਜੇ ਸੰਗਤ ਵਿੱਚ ਆ ਕੇ ਬਹਿ ਜਾਂਦੇ ਵੀ ਦੱਸੋ ਭਾਈ ਕੰਮ ਤਾਂ ਹੋਣ ਵਾਲਾ ਜੋ ਹੋਇਆ ਸੋ ਹੋ ਗਿਆ, ਦੱਸੋ ਕਿਵੇਂ ਕਰਨਾ। ਇੰਨੀ ਦੀ ਸੰਗਤ ਹੀ ਰਹਿਣਾ ਜੋ ਕਰਨਾ ਸੀ, ਜਿਹੜੇ ਫੜੇ ਜਾਣੇ ਸੀ ਫੜੇ ਜਾਂਦੇ। ਤੇ ਸੋ ਮੈਂ ਲਾਭ ਸਿੰਘ ਨੂੰ ਬੇਨਤੀ ਕਰਦਾ ਸੰਗਤ ਰਾਹੀਂ ਵੀ ਭਰਾਵਾ ਸਮਾਂ ਬਾਰ-ਬਾਰ ਨਹੀਂ ਮਿਲਣਾ, ਨਾ ਮੁੜ ਕੇ ਸਮਾਂ ਮਿਲੇ। ਤੇ ਜਿਹੜੀ ਗੱਲ ਤੁਸੀਂ ਪਰਚੇ ਪੁਰਚੇ ਕਰੀ ਜਾਂਦੇ ਹੋ ਸਾਰੇ ਹੋਰਾਂ ਤੇ ਵੀ, ਤੇ ਕਾਨੂੰਨ 'ਚ ਸਾਰੇ ਜਾਣਦੇ ਆ, ਪਰਚੇ ਤੁਹਾਡੇ ਵਾਸਤੇ ਵੀ ਤਿਆਰ ਆ। ਤੁਸੀਂ ਐਂ ਜੇ ਨਾ ਕਰੋ ਯਾਰ, ਸਰਕਾਰਾਂ 'ਚ ਰਹਿ ਕੇ ਜਿਹੜੀ ਤੁਸੀਂ ਆਹ ਕਰਦੇ ਹੋ ਰਾਜਨੀਤਿਕ ਕਿਸੇ ਨੂੰ ਫਸਾਉਣ ਦੀਆਂ ਗੱਲਾਂ, ਤੇ ਇਹ ਛੱਡ ਕੇ ਤੁਸੀਂ ਸਾਡੇ ਕੰਮ ਕਰੋ। ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਕਹੋ ਅਸੀਂ ਉੱਥੋਂ ਆਉਣ ਨੂੰ ਤਿਆਰ ਹੈ। SHO ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਜਿਹੜਾ ਮਸਲਾ ਕੱਸੀ ਵਾਲਾ ਇਹਨੂੰ ਸਿਰੇ ਲਾਇਆ ਜਾਵੇ। ਤੇ ਸਰਪੰਚਾਂ ਪੰਚਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਤੁਸੀਂ ਚਾਰ ਹੋ ਚਾਹੇ ਪੰਜ ਹੋ, ਡਟ ਕੇ ਖੜ ਜਾਓ ਯਾਰ, ਇੱਜ਼ਤ ਰੱਖੋ ਪਿੰਡ ਦੀ। ਤੇ ਜਿਹੜੇ ਵਗ ਵੀ ਗਏ ਆ, ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ, ਕੋਈ ਧਮਕੀ ਹੋ ਸਕਦੀ ਆ, ਉਹ ਵੀ ਆ ਕੇ ਆਪਦਾ ਪੱਖ ਰੱਖਣ ਤੇ ਨਾਲ ਤੁਰਨ ਭਰਾ ਬਣ ਕੇ। ਇੰਨੀ ਮੈਂ ਬੇਨਤੀ ਕਰਦਾ, ਆਪਦੀ ਜਗ੍ਹਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SHO ਦਾ ਵੱਖ ਵੀ ਲੈਣਾ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਮਹਿੰਦਰ ਸਿੰਘ ਜੀ ਦਾ।
ਉਹ ਉੱਥੇ ਬੈਠਾ ਉਹ ਪਤਾ ਨਹੀਂ ਪੁੱਛ ਉਹਨਾਂ ਨੂੰ।
ਹੁਣ ਨਾਰੇ ਲਾਉਣੇ ਆਗੇ, ਮਾਹੌਲ ਗਰਮ ਹੋਊਗਾ, ਸਾਰਿਆਂ ਨੇ ਨਾਰਿਆਂ ਦਾ ਜਵਾਬ ਪੂਰੇ ਜੋਸ਼ ਨਾਲ ਦੇਣਾਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਵਿੰਦਰ ਸਿੰਘ ਕਲਕੱਤਾ ਜੀ, ਉਹ ਮੰਚ ਤੇ ਆਉਣ ਤੇ ਸੰਬੋਧਨ ਕਰਨ। ਸੁਖਵਿੰਦਰ ਸਿੰਘ ਕਲਕੱਤਾ ਜੀ।
ਠੀਕ ਆ।
ਇਹ ਬਾਈਟ ਲੈ ਲਈ ਆਪਾਂ।
ਕਿੱਥੇ
ਸੋ ਸਤਿਕਾਰਯੋਗ ਵੀਰੋ, ਕਿਸੇ ਨੇ ਕਿਹਾ ਜੇ ਬੋਲੇ ਤਾਂ ਮਾਰ ਦੇਣਗੇ, ਜੇ ਨਾ ਬੋਲੇ ਤਾਂ ਮਰ ਜਾਵਾਂਗੇ। ਹੁਣ ਤੁਸੀਂ ਇਹ ਦੇਖਣਾ ਵੀ ਆਪਣਾ ਮਰਨਾ ਤਾਂ ਦੋਨੇ ਸੂਰਤਾਂ 'ਚ ਆ, ਜੋ ਸਰਕਾਰਾਂ ਦਾ ਹਾਲ ਹੈ, ਬੋਲ ਕੇ ਮਰਨਾ ਕਿ ਚੁੱਪ ਰਹਿ ਕੇ ਮਰਨਾ। ਸੋ ਅੱਜ ਸਰਪੰਚ ਆਏ ਨੇ, ਜਿੱਥੇ ਸਰਪੰਚਾਂ ਦੀ ਗੱਲ ਕਰਾਂਗੇ ਉੱਥੇ ਧਰਨੇ ਮੁਜ਼ਾਹਰਿਆਂ 'ਚ ਆਪਾਂ ਆਪਦੇ ਸਮਾਜ ਦੀ ਗੱਲ ਕਰਦੇ ਹਾਂ, ਆਪਦੇ ਪੰਥ ਦੀ ਗੱਲ ਕਰਦੇ ਹਾਂ, ਲੋਕਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰਦੇ ਹਾਂ, ਮਜ਼ਦੂਰਾਂ ਦੀ ਗੱਲ ਕਰਦੇ ਹਾਂ।
ਭਦੌੜ ਤਿੰਨ ਕੋਣੇ ਤੇ ਧਰਨਾ ਲੱਗਿਆ ਜੀ, ਸਰਪੰਚਾਂ ਨੇ ਲਾਇਆ, ਮੌਜੂਦਾ ਸਰਪੰਚ ਆ ਜਿਹੜੇ।
ਸੋ ਇੱਥੇ ਤਕਰੀਰਾਂ 'ਚ ਇਹੀ ਗੱਲਾਂ ਕੀਤੀਆਂ ਜਾਂਦੀਆਂ। ਕਈ ਗੱਲਾਂ ਨਾਲ ਆਪਾਂ ਸਹਿਮਤ ਹੋ ਸਕਦੇ ਹਾਂ, ਕਈ ਗੱਲਾਂ ਨਾਲ ਅਸਹਿਮਤ ਵੀ ਹੋ ਸਕਦੇ ਹਾਂ।
ਇਹ
ਸੋ ਸਤਿਕਾਰਯੋਗ ਵੀਰੋ, ਇਸ ਤੋਂ ਬਾਅਦ ਮੈਂ ਤੁਹਾਡੇ ਸਾਰਿਆਂ ਸਤਿਕਾਰਯੋਗਾਂ ਨਾਲ ਗੁਰੂ ਫਤਿਹ ਸਾਂਝ ਕਰਦਾ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ